ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਵੀਂ ਐਨਡੀਏ ਦੀ ਸਰਕਾਰ ਬਣਦਿਆਂ ਹੀ, ਪ੍ਰਧਾਨ ਮੰਤਰੀ ਦੇ ਫਿਰ ਤੋਂ ਤੀਜੀ ਵਾਰ ਪ੍ਰਧਾਨ ਮੰਤਰੀ ਬਣਦਿਆਂ ਹੀ ਜਿਹੜਾ ਪਹਿਲਾ ਬਿਆਨ ਆਇਆ ਵੀ ਕਿਸਾਨ ਸਨਮਾਨ ਨਿਧੀ ਯੋਜਨਾ ਦੇ ਵਿੱਚ ਬੜ੍ਹੋਤਰੀ ਕੀਤੀ, 6 ਦੀ ਜਗ੍ਹਾ ਹੁਣ 8000 ਮਿਲੂਗਾ। ਅਸੀਂ ਕਹਿੰਦੇ ਆ ਵੀ ਲਾਲਚਾਂ ਦੇ ਵਿੱਚ ਨਾ ਲਾਓ, ਨਾ ਕਿਸਾਨ ਨੂੰ ਲਾਓ, ਨਾ ਮਜ਼ਦੂਰ ਨੂੰ ਲਾਓ। ਮਜ਼ਦੂਰ ਨੂੰ 365 ਦਿਨ ਮਨਰੇਗਾ ਤਹਿਤ ਕੰਮ ਤੇ 700 ਰੁਪਇਆ ਦਿਹਾੜੀ ਦਾ ਐਲਾਨ ਕਰੋ ਤੇ ਕਿਸਾਨ ਨੂੰ ਜੇ ਬਚਾਉਣਾ ਵਾ ਤੇ ਫਿਰ ਐਮਐਸਪੀ ਗਰੰਟਡ ਦਾ ਕਾਨੂੰਨ ਬਣਾ ਕੇ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਅਨੁਸਾਰ ਪਾ ਦਿਓ, ਫਿਰ ਤੁਸੀਂ ਵਿਸ਼ਵ ਗੁਰੂ ਵੀ ਕਹਾਓਗੇ। ਇਸ ਟਾਈਮ ਤੇ ਤੁਹਾਨੂੰ ਛੋਟੀ ਇੰਡਸਟਰੀ ਬਚਾਉਣ ਲਈ, ਦੁਕਾਨਦਾਰ ਬਚਾਉਣ ਲਈ ਔਰ ਵਿਸ਼ਵ ਵਪਾਰ ਦੀਆਂ ਨੀਤੀਆਂ ਤੋਂ ਬਾਹਰ ਆਉਣ ਦੀਆਂ ਪਲੈਨਿੰਗਾਂ ਕਰਨੀਆਂ ਬਹੁਤ ਜ਼ਰੂਰੀ ਆ ਪ੍ਰਧਾਨ ਮੰਤਰੀ ਜੀ, ਕਿਉਂਕਿ 140 ਕਰੋੜ ਭਾਰਤੀਏ ਤੁਹਾਡੇ ਮੂੰਹ ਵੱਲੇ ਵੇਖ ਰਹੇ ਆ। ਸੋ ਤਗੜੇ ਹੋ ਕੇ ਭਾਰਤ ਨੂੰ ਬਚਾਉਣ ਦਾ ਕੰਮ ਕਰਦਿਆਂ ਆ ਵਿਸ਼ਵ ਗੁਰੂ ਬਣਨ ਵਾਲੇ ਤਿਆਰੀ ਕਰੋ, ਨਾ ਕਿ ਕਾਰਪੋਰੇਟਰਾਂ ਦੀ ਫਿਰ ਤੋਂ ਜੋ ਦਲਾਲੀ ਕਰਨ ਦਾ ਤੁਹਾਂ ਪ੍ਰੋਗਰਾਮ ਬਣਾਇਆ। ਉਹਨਾਂ ਨੇ ਨਾ ਕਿਸਾਨਾਂ ਦਾ, ਨਾ ਮਜ਼ਦੂਰਾਂ ਦਾ, ਨਾ ਰੇਹੜੀ ਫੜ੍ਹੀ ਵਾਲਿਆਂ ਦਾ, ਨਾ ਦੁਕਾਨਦਾਰਾਂ ਦਾ ਕੋਈ ਭਲਾ ਨਹੀਂ ਕਰਨਾ। ਸੋ ਇਹਦੇ ਤੇ ਲੋਕਾਂ ਨੂੰ ਆ ਵੀ ਤਕੜੇ ਹੋ ਕੇ ਜਥੇਬੰਦ ਹੋ, ਏਕਾ ਤੇ ਸੰਘਰਸ਼ ਹਥਿਆਰ ਵੀ, ਹੱਲ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।